ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੁਸੀਂ ਦੇਖ ਰਹੇ ਹੋ Punjabi Zone ਚੈਨਲ ਤੇ ਆਪਣੇ ਨਾਲ ਅੱਜ ਬਾਈ ਹੋਣੀ ਨੇ, ਬਾਈ ਪਰਮਿੰਦਰ ਸਿੰਘ ਜੀ। ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਵਧੀਆ ਵੀਰੇ, ਬਹੁਤ ਵਧੀਆ। ਤੇ ਬਾਈ ਜੀ ਨਾਲ ਅੱਜ ਆਪਾਂ ਨੇ ਕੁਝ ਖਾਸ ਗੱਲਾਂ ਕਰਨੀਆਂ ਨੇ, ਜਿਵੇਂ ਕਹਿ ਲਓ ਵੀ ਟੌਪਿਕ ਹੈ ਇੱਕ Pagg Dastar, ਠੀਕ ਹੈ, ਜਿਹਨੂੰ ਆਪਣੇ ਸਾਰੇ ਸਰਦਾਰ ਵੀਰ ਬੰਨ੍ਹਦੇ ਆ, ਠੀਕ ਹੈ। ਤੇ ਇਸ ਟੌਪਿਕ ਦੇ ਨਾਲ ਰਿਲੇਟਡ ਮੇਰੇ ਮਨ ਦੇ ਵਿੱਚ ਕੁਝ ਸਵਾਲ ਨੇ ਬਾਈ, ਮੈਂ ਤੁਹਾਨੂੰ ਪੁੱਛਣੇ ਆ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਕਹਿ ਲਓ ਵੀ ਕਈ ਸਰਦਾਰ ਵੀਰ ਹੁੰਦੇ ਨੇ, ਹੁਣ ਨਵੀਂ ਜਨਰੇਸ਼ਨ ਕਹਿ ਲਓ ਚਾਹੇ ਕਈ ਪੁਰਾਣੀ ਜਨਰੇਸ਼ਨ ਦੇ ਵੀ ਨੇ, ਠੀਕ ਹੈ।
ਹੂੰ
ਮੈਂ ਦੇਖਿਆ ਇੱਕ ਨਾ ਰਿਪੋਰਟਰ ਨੇ ਕਿਸੇ ਨੇ ਪੁੱਛਿਆ ਸੀਗਾ, ਕਿਸੇ ਨੂੰ ਕੋਈ ਕੁਐਸਚਨ ਪੁੱਛਿਆ ਸੀ ਵੀ ਬਾਈ ਜੀ ਤੁਹਾਨੂੰ ਪਤਾ ਵੀ ਦਸਾਂ ਗੁਰੂਆਂ ਦੇ ਨਾਮ, ਠੀਕ ਹੈ, ਸਰਦਾਰ ਬੰਦੇ ਨੂੰ, ਤੇ ਉਹ ਮਤਲਬ ਨਾ ਉਹ ਗੱਲ ਗੋਲ ਜੀ ਕਰ ਗਏ, ਨਹੀਂ ਪਤਾ,
ਸਰਦਾਰ ਬੰਦੇ ਨੂੰ। ਹੂੰ। ਅੱਛਾ।
ਨਹੀਂ ਪਤਾ। ਹੋਰ ਵੀ ਬਹੁਤ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਕਿਤੇ ਕੋਈ ਬੰਦਾ ਸਰਦਾਰ ਬਣਦਾ, ਕਈ ਵਾਰੀ ਤਾਂ ਬਾਈ ਮਤਲਬ ਨਾ ਕਹਿ ਦਿੰਦੇ ਆਪਾਂ ਪੂਰੇ ਸਰੂਪ 'ਚ ਹੁੰਦਾ ਬੰਦਾ, ਦਾੜੀ ਵੀ ਪੂਰੀ ਰੱਖੀ ਹੁੰਦੀ ਹੈ ਨਾ, ਤੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਸਿੱਖ ਇਤਿਹਾਸ ਬਾਰੇ, ਕੁਝ ਵੀ ਨਹੀਂ ਪਤਾ ਹੁੰਦਾ, ਮਾੜਾ ਮੋਟਾ ਜਿਹਾ ਪਤਾ ਹੁੰਦਾ ਵੀ ਹਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਤੇ ਮੈਂ ਤਾਂ ਹੁਣ ਆਪਾਂ ਫਤਿਹਗੜ੍ਹ ਸਾਹਿਬ ਰਹਿੰਦੇ ਹਾਂ, ਮੈਂ ਸੀਰੀਅਸਲੀ ਕਹਿਣਾ, ਮੈਂ ਕਈ ਨਵੀਂ ਜਨਰੇਸ਼ਨ ਦੇ ਬੱਚਿਆਂ ਨੂੰ ਜਾਂ ਪੁੱਛ ਲਈਦਾ ਜਾਂ ਹਨਾ, ਜਾਂ ਕੋਈ ਹੋਰ ਵੀ ਪੁੱਛਦਾ ਵੀ ਬਾਈ ਜੀ ਫਤਿਹਗੜ੍ਹ ਸਾਹਿਬ ਦਾ ਕੀ ਇਤਿਹਾਸ ਆ, ਨਹੀਂ ਪਤਾ ਬਾਈ ਜੀ ਕਿਸੇ ਨੂੰ, ਠੀਕ ਆ।
ਹੂੰ
ਚਲੋ ਦੂਰ ਨੇੜੇ ਦੀ ਗੱਲ ਉਹ ਆ ਨਾ, ਪਰ ਜਿਹੜੀ ਨੇੜੇ ਨੇੜੇ ਬੇਸਿਕ ਚੀਜ਼ਾਂ ਨੇ, ਉਹ ਚੀਜ਼ਾਂ ਦਾ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਹਨਾ।
ਹੂੰ ਬੇਸਿਕ ਚੀਜ਼ਾਂ ਨੇ। ਹੂੰ।
ਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਬਈ ਬਹੁਤ ਸੋਹਣਾ ਜਿਹੜਾ ਟੌਪਿਕ ਵੀ ਅੱਜ ਦਾ ਤੇ ਸਵਾਲ ਬੜਾ ਵਧੀਆ ਤੁਹਾਡਾ, ਕਿਉਂਕਿ ਇਹ ਅੱਜ ਸਾਡੇ ਭਾਈਚਾਰੇ ਦੀ, ਸਿੱਖ ਭਾਈਚਾਰੇ ਦੀ ਖਾਸ ਤੌਰ ਤੇ ਤਰਾਸਦੀ ਆ ਵੀ ਅਸੀਂ ਪੱਗਾਂ ਬੰਨਣੀਆਂ ਸਿੱਖ ਲਈਆਂ, ਹਨਾ। ਮੈਂ ਇਹ ਨਹੀਂ ਕਹਿੰਦਾ ਵੀ ਪੱਗਾਂ ਨਾ ਬੰਨੋ, ਦਾੜ੍ਹੀ ਨਾ ਰੱਖੋ, ਹਨਾ, ਸਰੂਪ ਦੇ ਵਿੱਚ ਨਾ ਆਵੋ, ਆਵੋ ਮੁਬਾਰਕ ਹੈ, ਪਰ ਬੇਸਿਕ ਨੌਲੇਜ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ
ਜਿਵੇਂ ਤੁਸੀਂ ਕਿਹਾ ਵੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ, ਹਨਾ, ਦਸਾਂ ਗੁਰੂਆਂ ਦੇ ਨਾਮ, ਇਹ ਤਾਂ ਮਤਲਬ 2 ਜਾਂ 3 ਸਾਲ ਦੇ ਬੱਚੇ ਨੂੰ ਵੀ ਆਉਣੇ ਚਾਹੀਦੇ ਆ, ਜੇ ਤੁਸੀਂ ਇੱਕ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ, ਹਨਾ।
ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ।
ਅੱਗੇ ਜਾ ਕੇ ਉਸ ਬੰਦੇ ਨੇ ਸਰਦਾਰ ਬਣਨਾ ਹੈ, ਹਨਾ।
ਹਾਂਜੀ ਹਾਂਜੀ।
Pagg ਸਿਰ ਤੇ ਕਿਉਂ ਬੰਨ੍ਹ ਰਹੇ ਆ, ਇੱਕ ਵੱਡਾ ਸਵਾਲ ਹੈ।
ਵੱਡਾ ਸਵਾਲ ਹੈ, ਬਿਲਕੁਲ।
ਇਹ Pagg ਸਾਨੂੰ ਦਿੱਤੀ ਕਿਹਨਾਂ ਨੇ ਆ?
ਬਿਲਕੁਲ।
ਗੁਰੂਆਂ ਨੇ ਸਾਨੂੰ ਇਹ ਦਾਤ ਬਖਸ਼ੀ ਹੈ, ਇਹਨੂੰ ਵਧੀਆ ਤਰੀਕੇ ਨਾਲ ਸਜਾਓ, ਪਰ ਸਿਰਫ ਦਸਤਾਰ ਦੇ ਉੱਤੇ ਨਾ ਜ਼ੋਰ ਲਾਈਏ ਆਪਾਂ।
ਹੂੰ। ਬਿਲਕੁਲ। ਹੂੰ
ਮੇਰਾ ਕਈ ਪ੍ਰੋਗਰਾਮਾਂ ਤੇ ਅਸੀਂ ਜਾਈਦਾ, Turban ਕੋਚ ਦੇ ਤੌਰ ਦੇ ਉੱਤੇ, ਐਜ਼ ਏ ਜੱਜ ਅਸੀਂ, ਹਨਾ, ਕੰਪੀਟੀਸ਼ਨਾਂ ਦੇ ਵਿੱਚ ਜਾਂਦੇ ਹਾਂ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਉੱਥੇ ਛੋਟੇ ਬੱਚੇ, ਵੱਡੇ ਬੱਚੇ, ਹਰੇਕ ਵਰਗ ਦੇ ਬੱਚੇ ਜਿਹੜੇ ਕੰਪੀਟੀਸ਼ਨ ਦੇ ਵਿੱਚ ਭਾਗ ਲੈਂਦੇ ਆ। ਪਹਿਲੀ, ਦੂਜੀ, ਤੀਜੀ ਸਟੇਜ ਤੇ ਆਉਣ ਵਾਸਤੇ ਉਹ ਸੋਹਣੀ ਸੋਹਣੀਆਂ ਪੱਗਾਂ ਬੰਨ੍ਹਦੇ ਆ।
ਓਕੇ।
ਮੁਬਾਰਕ ਆ, ਇਹ ਕੰਮ ਹੋਣੇ ਚਾਹੀਦੇ ਆ, ਕਦਮ ਹੋਣੇ ਚਾਹੀਦੇ ਆ, ਬੱਚਿਆਂ ਦੀ ਦਿਲਚਸਪੀ ਵੱਧਦੀ ਆ।
ਹਾਂਜੀ। ਬਿਲਕੁਲ ਜੀ।
ਪਰ ਗੱਲ ਇਹ ਆ ਵੀ ਉਹਨਾਂ ਦੇ ਨਾਲ ਜੇ ਕੰਪੀਟੀਸ਼ਨ ਅਸੀਂ ਕਰਨੇ ਆ ਨਾ ਬੱਚਿਆਂ ਦੇ ਨਾਲ, ਇੱਕ ਛੋਟਾ ਜਿਹਾ ਕੰਪੀਟੀਸ਼ਨ ਆਪਾਂ ਨਾਲ ਹੋਰ ਰੱਖ ਲਈਏ।
ਜਿਹੜੇ ਬੱਚੇ ਰਜਿਸਟ੍ਰੇਸ਼ਨ ਕਰਾਉਂਦੇ ਆ ਵੀ ਅਸੀਂ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈਣਾ, ਉਹਨਾਂ ਤੋਂ ਪਹਿਲੇ ਆਪਾਂ ਬੇਸਿਕ ਜੇ ਸਵਾਲ ਪੁੱਛ ਲਈਏ ਵੀ ਦਸਾਂ ਗੁਰੂਆਂ ਦੇ ਨਾਮ ਕੀ ਨੇ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਇਹਨਾਂ ਦੀ ਸ਼ਹੀਦੀ ਕਿੱਥੇ ਹੋਈ, ਪੰਜ ਪਿਆਰਿਆਂ ਦੇ ਨਾਮ, ਪਹਿਲਾ ਪਿਆਰਾ ਕਿਹੜਾ ਉੱਠਿਆ ਸੀ, ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਆਪਣਾ ਖਾਲਸਾ ਰਾਜ ਕਿੰਨਾ ਸਮਾਂ ਰਿਹਾ।
ਹਾਂਜੀ। ਬਿਲਕੁਲ। ਠੀਕ ਹੈ ਜੀ। ਹਾਂਜੀ। ਬਿਲਕੁਲ। ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਛੋਟੇ ਛੋਟੇ ਜਿਹੇ ਸਵਾਲ ਆ, ਇਹ ਤਾਂ ਪਤਾ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਤੁਸੀਂ ਸਿਰ ਦੇ ਉੱਤੇ ਪੱਗ ਬੰਨ੍ਹਦੇ ਹੋ।
ਬਹੁਤ ਜ਼ਰੂਰੀ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਵੈਸੇ ਇਹ ਗੱਲਾਂ ਮੈਨੂੰ ਇਹ ਇੱਥੇ ਤੱਕ ਲੱਗਦਾ ਵੀ Punjab ਦੇ ਜਿਹੜੇ ਆਮ ਨਾਗਰਿਕ ਨੇ, ਉਹਨਾਂ ਨੂੰ ਇਹ ਚੀਜ਼ਾਂ ਨੂੰ ਸਾਰਿਆਂ ਨੂੰ ਪਤਾ ਹੋਣੀ ਚਾਹੀਦੀਆਂ ਨੇ, ਸਾਰਿਆਂ ਨੂੰ ਪਤਾ।
ਹਾਂ, ਇਕੱਲਾ ਸਿੱਖ ਨਾਲ ਨਹੀਂ ਰਿਲੇਟਡ ਚੀਜ਼ ਹੈਗੀ। ਜੇ ਤੁਸੀਂ Punjab ਵਾਸੀ ਹੋ ਤਾਂ ਤੁਹਾਨੂੰ ਮੈਂ ਇਹ ਵੀ ਨਹੀਂ ਕਹਿੰਦਾ ਵੀ ਗੁਰੂਆਂ ਬਾਰੇ ਜਾਣਕਾਰੀ ਹੋਵੇ, ਤੁਸੀਂ ਸ਼੍ਰੀ ਰਾਮਚੰਦਰ ਜੀ ਮਹਾਰਾਜ ਬਾਰੇ ਵੀ ਜਾਣਕਾਰੀ ਰੱਖੋ, ਸ਼ਿਵ ਜੀ ਕੌਣ ਸੀਗੇ, ਆਪਣੇ ਬਾਕੀ ਧਰਮ ਜਿੰਨੇ ਵੀ ਨੇ ਹਨਾ, ਡੇਰਿਆਂ ਨੂੰ ਛੱਡ ਕੇ, ਮੈਂ ਇਹ ਵੀ ਵਿੱਚ ਮੈਂਸ਼ਨ ਕਰਦਾ ਵੀ ਡੇਰਿਆਂ ਨੂੰ ਛੱਡ ਕੇ ਤੁਸੀਂ ਹਰੇਕ ਧਰਮ ਦੇ ਬਾਰੇ ਨੌਲੇਜ ਰੱਖੋ।
ਬਿਲਕੁਲ ਬਿਲਕੁਲ। ਹਾਂਜੀ। ਹਾਂ ਜੀ ਹਾਂ। ਹਾਂ ਹਾਂ ਹਾਂ। ਬਿਲਕੁਲ। ਹਾਂ। ਹੂੰ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਬਿਲਕੁਲ।
ਕਈ ਲੋਕ ਹੁੰਦੇ ਨੇ ਬਾਈ, ਮੰਨ ਲਓ ਮੈਂ ਆ, ਠੀਕ ਆ, ਅੱਜ ਮੇਰੇ ਸਿਰ ਤੇ ਵਾਲ ਹੈਗੇ ਨੇ, ਠੀਕ ਆ, ਮੰਨ ਲਓ ਮੇਰੇ ਕੇਸ ਕੱਟੇ ਹੋਏ ਨੇ ਤੇ ਅੱਜ ਮੈਂ ਪੱਗ ਨਹੀਂ ਬੰਨ੍ਹਦਾ।
ਹੂੰ
ਹੁਣ ਮੰਨ ਲਓ ਮੈਂ ਚਲੇ ਗਿਆ, ਜਦੋਂ ਮੈਂ 30 35 ਤੋਂ ਪਲੱਸ ਹੋ ਗਿਆ, 40 ਸਾਲ ਦੀ ਏਜ ਤੱਕ ਚਲੇ ਗਿਆ, ਮੇਰੇ ਸਿਰ 'ਚ ਗੰਜ ਪੈ ਗਈ ਬਾਈ, ਤੇ ਉਦੋਂ ਮੈਂ ਪੱਗ ਬੰਨ੍ਹਣੀ ਸਟਾਰਟ ਕਰਤੀ, ਤੇ ਉਦੋਂ ਜਿਹੜੇ ਲੋਕਾਂ ਦੀ ਨਿਗਾਹ ਦੇ ਵਿੱਚ ਮੈਨੂੰ ਲੱਗਦਾ ਵੀ ਮੈਂ ਇਦਾਂ ਜੋ ਵੀ ਹਾਂ ਯਾਰ ਮੈਂ ਸਰਦਾਰ ਹਾਂ।
ਹੂੰ ਬਹੁਤ ਵੱਡਾ ਨੂੰ ਬਾਈ ਮੈਨੂੰ ਨਾ ਇੱਕ ਬੰਦੇ ਦਾ ਫੋਨ ਆਇਆ, ਜਿੱਦਾਂ ਆਪਾਂ ਪੱਗਾਂ ਸਿਖਾਉਣ ਦਾ ਵੀ ਹਨਾ ਆਪਾਂ ਕੰਮ ਕਰਦੇ ਰਹੇ ਹਾਂ ਤੇ ਹੁਣ ਵੀ ਸਿਖਾਉਂਦੇ ਹਾਂ, ਐਸੀ ਗੱਲ ਨਹੀਂ, ਪਰ ਹੁਣ ਮੇਰੀ ਸੋਚ ਬਦਲ ਗਈ।
ਤੇ ਹਾਂਜੀ। ਹੂੰ ਹੂੰ।
ਮੈਨੂੰ ਇਹ ਹੁੰਦਾ ਵੀ ਯਾਰ ਇਹਨੂੰ ਪੱਗ ਸਿਖਾਉਣੀ ਚਾਹੀਦੀ ਆ ਕਿ ਇਹ ਹੱਕਦਾਰ ਹੈਗਾ ਪੱਗ ਬੰਨਣ ਦੇ।
ਅੱਛਾ। ਬਿਲਕੁਲ।
ਮੈਨੂੰ ਇੱਕ ਵੀਰ ਦਾ ਨਾ ਕਾਲ ਆਂਦਾ, ਬਾਈ ਜੀ ਮੈਂ ਪੱਗ ਸਿੱਖਣੀ ਆ।
ਠੀਕ ਹੈ ਜੀ।
ਮੈਂ ਕਿਹਾ ਕੋਈ ਨਹੀਂ ਵੀਰੇ ਸਿਖਾ ਦਾਂਗੇ, ਕਿਉਂਕਿ ਮੈਂ ਵੀ ਹੁਣ ਜੌਬ ਕਰਦਾ ਹਨਾ ਤੇ ਸੰਡੇ ਫ੍ਰੀ ਹੁੰਨੇ ਆ।
ਹੂੰ ਹੂੰ ਹੂੰ।
ਮੈਂ ਕਿਹਾ ਬਾਈ ਸੰਡੇ ਨੂੰ ਆ ਜੀ, ਕੋਈ ਗੱਲ ਨਹੀਂ ਆਪਾਂ ਕਲਾਸਾਂ ਲਾ ਲਾਂਗੇ।
ਓਕੇ ਜੀ।
ਉਹਦਾ ਦੂਜੇ ਦਿਨ ਫੇਰ ਫੋਨ ਆ ਗਿਆ, ਬਾਈ ਯਾਰ ਮੈਨੂੰ ਤਾਂ ਸਿਖਾ ਦੇ ਬਸ ਤੂੰ ਪੱਗ।
ਅੱਛਾ।
ਮੈਂ ਕਿਹਾ ਯਾਰ ਕਮਾਲ ਹੋ ਗਈ ਵੀ ਇੰਨਾ ਦਿਲਚਸਪੀ ਇੱਕਦਮ ਵੱਧ ਗਈ ਬੰਦੇ ਦੀ ਹਨਾ।
ਹੂੰ ਹੂੰ
ਫਿਰ ਮੈਂ ਉਹਨੂੰ ਕਾਰਨ ਪੁੱਛਿਆ, ਮੈਂ ਕਿਹਾ ਬਈ ਗੱਲ ਕੀ ਹੋਈ ਆ ਵੀ ਇੱਕਦਮ ਹਨਾ ਤੂੰ ਇੰਨਾ ਉਤਾਵਲਾ ਹੋ ਰਿਹਾ ਵੀ ਮੈਂ ਪੱਗ ਸਿੱਖਣੀ ਓ ਸਿੱਖਣੀ ਆ ਹਨਾ।
ਹੂੰ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਕਹਿੰਦਾ ਯਾਰ ਗੱਲ ਤਾਂ ਕੁਛ ਨਹੀਂ, ਬਸ ਸਿਰ 'ਚ ਕਹਿੰਦਾ ਗੰਜ ਪੈ ਗਈ।
ਅੱਛਾ ਜੀ। ਓਹੋ।
ਕਹਿੰਦਾ ਸਿਰ 'ਚ ਗੰਜ ਪੈ ਗਈ ਤਾਂ ਮੈਂ ਪੱਗ ਬੰਨਣੀ ਹੈ। ਦੇਖੋ ਮਹਾਰਾਜ ਨੇ ਪਰਿਵਾਰ ਵਾਰਤੇ ਹਨਾ ਸਾਡੇ ਕਰਕੇ, ਆਪਣਾ ਮਾਵਾਂ ਨੇ ਪੁੱਤਾਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ 'ਚ ਪਾਈ ਯਾਰ, ਪੈਰ ਪੈਰ ਤੇ ਸ਼ਹੀਦੀ ਆ ਸਿੱਖ ਕੌਮ ਦੇ ਵਿੱਚ ਹਨਾ।
ਬਿਲਕੁਲ ਬਿਲਕੁਲ। ਬਿਲਕੁਲ। ਹੂੰ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ ਜੀ।
ਅਸੀਂ ਉਹਨਾਂ ਕਰਕੇ ਨਹੀਂ ਪੱਗ ਬੰਨ ਰਹੇ, ਸਾਡੇ ਸਿਰ 'ਚ ਗੰਜ ਪੈ ਗਈ ਸੀ ਤਾਂ ਪੱਗ ਬੰਨ ਰਹੇ। ਦੇਖੋ ਕਿੱਡੀ ਗੱਲ ਆ ਹਨਾ, ਸ਼ਰਮ ਵਾਲੀ ਗੱਲ ਆ ਇਹ।
ਤਾਂ ਪੱਗ ਬੰਨ ਰਹੇ ਆ, ਬਿਲਕੁਲ। ਹੂੰ, ਅੱਛਾ ਕੁਛ।
ਸਾਨੂੰ ਪੱਗ ਕਿਹਦੇ ਸਿਰ ਤੇ ਬੰਨਣੀ ਚਾਹੀਦੀ ਹੈ, ਕਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਪੱਗਾਂ ਬੰਨਣੀਆਂ ਚਾਹੀਦੀਆਂ ਨੇ, ਉਹ ਸਾਨੂੰ ਚੁਣਨਾ ਹੋਊ। ਉਹਨਾਂ ਨੂੰ ਦੱਸੋ ਵੀ ਇਹ ਪੱਗ ਕਿੱਥੋਂ ਆਈ ਹੈ, ਕਿਵੇਂ ਅਸੀਂ ਇਹਨਾਂ ਨੂੰ ਸਿਰਾਂ ਤੇ ਬੰਨਣ ਲੱਗੇ, ਕਿਹਨਾਂ ਦੇ ਹੰਕਾਰ ਤੋੜੇ ਮਹਾਰਾਜ ਨੇ ਤਾਂ ਸਾਨੂੰ ਇਹ ਦਸਤਾਰਾਂ ਦੁਮਾਲੇ ਬਖਸ਼ੇ ਹਨਾ।
ਬਾਈ ਜੀ। ਹੂੰ ਹੂੰ।
ਸਹੀ ਗੱਲ ਹੈ।
ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ ਜਦੋਂ 40-45 ਸਾਲ ਦੀ ਉਮਰ ਹੋ ਜਾਂਦੀ ਆ ਬੰਦੇ ਦੀ, ਹਨਾ, ਉਹ ਤੋਂ ਗੰਜ ਪੈਣ ਲੱਗ ਜਾਂਦੀ ਆ, ਤਾਂ ਫੇਰ ਪੱਗ ਬੰਨਣ ਲੱਗਦਾ। ਇਹ ਚੀਜ਼ ਗਲਤ ਹੈ। ਕੱਲਾ ਸਰੂਪ ਬਣਾ ਕੇ ਮੇਰੇ ਵਰਗਾ ਭੇਖੀ ਬੰਦਾ ਕੱਲਾ ਸਰੂਪ ਦੇ ਵਿੱਚ ਆ ਕੇ ਕੰਮ ਮਾੜੇ ਕਰਦਾ ਫਿਰੇ।
ਸਹੀ ਗੱਲ ਆ। ਬਿਲਕੁਲ।
ਹੁਣ ਆਪਾਂ ਚਰਨ ਘਾਟ ਵਾਲੇ ਬਾਬੇ ਦੀ ਗੱਲ ਕਰ ਲਈਏ, ਉਹ ਕੀ ਕੰਮ ਕਰਦਾ ਫੜਿਆ ਗਿਆ ਬੰਦਾ, ਦੇਖ ਲਓ।
ਹਾਂ, ਇਹ ਵੀ ਮੁੱਦਾ ਬਹੁਤ ਭਖਿਆ ਸੀ। ਸਹੀ ਗੱਲ ਆ ਜੀ, ਇਹ ਤਾਂ ਹੈ।
ਉਹਦੇ ਤੇ ਵਿਸ਼ਵਾਸ ਸੀ ਲੋਕਾਂ ਦਾ ਵੀ ਇਹ ਯਾਰ ਸਾਨੂੰ ਰੱਬ ਨਾਲ ਜੋੜਨ ਵਾਲੀਆਂ ਚੀਜ਼ਾਂ ਨੇ, ਆਪਾਂ ਉਹਨਾਂ ਦੇ ਕੋਲ ਜਾਂਦੇ ਆ, ਪਰ ਉਹਨਾਂ ਨੇ ਇੱਕ ਸਰੂਪ ਦੀ ਬਦਨਾਮੀ ਕੀਤੀ ਆ।
ਬਿਲਕੁਲ ਸਹੀ ਗੱਲ ਹੈ ਜੀ, ਇਹ ਤਾਂ ਹੈ। ਹੂੰ ਹੂੰ ਹੂੰ।
ਇਹ ਵੀ ਸਾਨੂੰ ਪਹਿਚਾਣਨੇ ਪੈਣਗੇ ਵੀ ਸ਼ੇਰਾਂ ਦੀ ਖੱਲ ਪਾ ਕੇ ਗਿੱਦੜ ਕਿਹੜਾ ਕਿਹੜਾ, ਉਹ ਵੀ ਅੱਜ ਪਹਿਚਾਣਨਾ ਪੈਣਾ।
ਇਹ ਤਾਂ ਹੈ। ਉਹ ਵੀ ਪਹਿਚਾਨਣਾ ਪੈਣਾ ਬਾਈ, ਸਹੀ ਗੱਲ ਆ ਬਿਲਕੁਲ ਤੁਹਾਡੀ, ਬਿਲਕੁਲ ਸਹੀ ਗੱਲ ਆ।
ਅੱਛਾ, ਇੱਕ ਗੱਲ ਮੈਂ ਹੋਰ ਇੱਥੇ ਨਾਲ ਜੋੜਨੀ ਚਾਹੁੰਦਾ। ਦੇਖੋ, ਮੈਂ ਵੀ ਪੱਗ ਬੰਨੀ ਆ, ਹਨਾ, ਵਧੀਆ ਢੰਗ ਨਾਲ ਬੰਨੀ ਆ, ਪਰ ਇੱਕ ਜਦੋਂ ਮੈਂ ਪੱਗ ਬੰਨਦਾ ਨਾ, ਮੇਰੇ ਮਨ ਦੇ ਵਿੱਚ ਸਵਾਲ ਆਉਂਦਾ ਵੀ ਯਾਰ ਉਹ ਜਿਹਨਾਂ ਨੇ ਕੁਰਬਾਨੀਆਂ ਕੀਤੀਆਂ, ਕਿ ਉਹ ਪੋਚੀਆਂ ਪੱਗਾਂ ਵਾਲੇ ਸੀ?
ਹੂੰ। ਸਹੀ ਗੱਲ ਆ ਜੀ।
ਤੁਸੀਂ ਕਿਸੇ ਵੀ ਸਟਾਈਲ ਦੇ ਵਿੱਚ ਪੱਗ ਬੰਨੋ, ਪਰ ਦਸਤਾਰ ਦੇ ਨਾਲ ਨਾਲ ਕਿਰਦਾਰ ਤੇ ਵੀ ਕੰਮ ਕਰੀਏ।
ਬਿਲਕੁਲ ਯਾਰ, ਬਹੁਤ ਜ਼ਰੂਰੀ ਹੈ ਬਾਈ ਪਰਮਿੰਦਰ ਬਾਈ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ।
ਦੇਖੋ, ਪਤਾ ਗੱਲ ਕੀ ਆ, ਹੁਣ ਆਪਾਂ ਸਿਰ ਤੇ ਪੱਗ ਬੰਨ ਲਈ, ਤੁਹਾਡੀ ਇੱਕ ਅਲੱਗ ਪਹਿਚਾਣ ਬਣ ਗਈ, ਤੁਹਾਡੀ ਇੱਕ ਅਲੱਗ ਆਇਡੈਂਟੀਟੀ ਬਣ ਜਾਂਦੀ ਆ ਵੀ ਤੁਸੀਂ ਸਰਦਾਰ ਹੋ।
ਹਾਂਜੀ। ਹੂੰ। ਬਣ ਜਾਂਦੀ ਹੈ ਬਿਲਕੁਲ।
ਦੇਖੋ, ਤੁਹਾਡਾ ਕੋਈ ਨਾਮ ਨਹੀਂ ਜਾਣਦਾ, ਜਿਹੜਾ ਕੰਮ ਤੁਸੀਂ ਕਰ ਰਹੇ ਹੋ ਉਹਦੇ ਤੋਂ ਤੁਹਾਡੀ ਪਹਿਚਾਣ ਕੀ ਹੋਣੀ ਹੈ ਵੀ ਇਹ ਸਰਦਾਰ ਬੰਦੇ ਨੇ ਕੰਮ ਕਰਿਆ।
ਹੂੰ।
ਜਦੋਂ ਤੁਹਾਡੀ ਆਇਡੈਂਟੀਟੀ ਅਲੱਗ ਹੋ ਗਈ ਤਾਂ ਤੁਸੀਂ ਅਜਿਹੇ ਕੰਮ ਕਰੋ ਜਿਹਦੇ ਨਾਲ ਤੁਹਾਡਾ ਕਿਰਦਾਰ ਨਾ ਖਰਾਬ ਹੋਵੇ, ਕਿਉਂਕਿ ਇਹ ਪੱਗ ਸਾਡੀ ਨਹੀਂ ਹੈਗੀ, ਇਹ ਸਾਨੂੰ ਗੁਰੂ ਮਹਾਰਾਜ ਨੇ ਬਖਸ਼ੀ ਹੋਈ ਪੱਗ ਆ।
ਹੂੰ। ਸਹੀ ਗੱਲ ਆ। ਬਿਲਕੁਲ। ਹੂੰ ਹੂੰ ਹੂੰ। ਸਹੀ ਗੱਲ ਆ।
ਤੇ ਤੁਹਾਨੂੰ ਕਿਸੇ ਨੇ ਇਹ ਨਹੀਂ ਕਹਿਣਾ ਵੀ ਇਹ ਯਾਰ ਕੰਮ ਸੋਨੂ ਨੇ ਕੀਤਾ।
ਹੂੰ।
ਜੇ ਤੁਹਾਡੇ ਸਿਰ ਤੇ ਦਸਤਾਰ ਆ ਤਾਂ ਲੋਕਾਂ ਨੇ ਕਹਿਣਾ ਬਈ ਇਹ ਸਰਦਾਰ ਬੰਦੇ ਨੇ ਕੰਮ ਕਰਿਆ।
ਸਹੀ ਗੱਲ ਆ।
ਹੁਣ ਉਹ ਕੰਮ ਕੀ ਆ, ਚੰਗਾ ਹੈ ਜਾਂ ਮਾੜਾ, ਇਹ ਅਸੀਂ ਦੇਖਣਾ ਵੀ ਅਸੀਂ ਸਿਰ ਤੇ ਪੱਗ ਬੰਨੀ ਆ।
ਇਹ ਤਾਂ ਹੈ ਜੀ। ਇਹ ਅਸੀਂ ਦੇਖਣਾ ਬਿਲਕੁਲ। ਉਹਦਾ।
ਹੁਣ ਇੱਕ ਚੀਜ਼ ਮੈਂ ਹੋਰ ਦੱਸਦਾ, ਐ ਵੀ ਇੱਕ ਬਾਈ ਦਾ ਹੋਰ ਮੈਨੂੰ ਕਾਲ ਆਇਆ, ਬਈ ਯਾਰ ਪੱਗ ਸਿੱਖਣੀ ਆ ਮੈਂ।
ਹੂੰ। ਹੂੰ।
ਮੈਂ ਕਿਹਾ ਬਾਈ ਕੋਈ ਨਹੀਂ, ਸਿਖਾ ਦਾਂਗੇ। ਮੋਨਾ ਸੀਗਾ ਮੁੰਡਾ, ਰੋਡਾ ਸੀਗਾ।
ਓਕੇ।
ਉਹ ਬੰਦਾ ਮੋੜ ਤੇ ਖੜਾ ਮੈਨੂੰ ਲੈਣ ਵਾਸਤੇ, ਮੈਂ ਕਦੀ ਨਹੀਂ ਮਿਲਿਆ ਉਹਨੂੰ ਬੰਦੇ ਨੂੰ।
ਹੂੰ।
ਬਸ ਮੇਰੇ ਫੋਨ ਤੇ ਗੱਲ ਹੁੰਦੀ ਆ, ਮੈਂ ਜਾਣਾ, ਉਹ ਬੰਦਾ ਇੱਕ ਖੋਖੇ ਤੇ ਖੜਾ, ਪਹਿਲੇ ਸਿਗਰਟ ਪੀ ਰਿਹਾ, ਜਿਹਨੇ ਪੱਗ ਸਿੱਖਣੀ ਆ।
ਅੱਛਾ। ਅੱਛਾ ਜੀ।
ਉਹ ਬੰਦਾ ਸਿਗਰਟ ਪੀ ਰਿਹਾ ਯਾਰ। ਮੈਂ ਕਿਹਾ ਤੂੰ ਪੱਗ ਸਿੱਖਣੀ ਆ ਯਾਰ?
ਹੂੰ।
ਜਦੇ ਮੈਂ ਯੂ ਟਰਨ ਲਿੱਤਾ, ਵਾਪਸ ਆ ਗਿਆ। ਮੈਂ ਕਿਹਾ ਤੂੰ ਪੱਗ ਨਹੀਂ ਸਿੱਖ, ਕਿਉਂਕਿ ਨਾ ਉਹੀ ਗੱਲ ਆ ਗਈ ਵੀ ਨਾ ਤਾਂ ਤੇਰਾ ਕੋਈ ਨਾਮ ਜਾਣਦਾ, ਠੀਕ ਆ ਨਾ, ਨਾ ਤੇਰਾ ਕੋਈ ਪਿੰਡ ਜਾਣਦਾ, ਅਗਲੇ ਨੇ ਕਹਿਣਾ ਸਰਦਾਰ ਬੰਦਾ ਸਿਗਰਟ ਪੀ ਰਿਹਾ।
ਬਿਲਕੁਲ। ਹੂੰ। ਹੂੰ।
ਹੁਣ ਇੱਥੇ ਮੈਂ ਸੋਚਣਾ ਵੀ ਇਦਾਂ ਦੇ ਬੰਦੇ ਨੂੰ ਪੱਗ ਸਿਖਾਉਣੀ ਚਾਹੀਦੀ ਆ?
ਕਿਵੇਂ ਇਹਨੂੰ ਨੱਥ ਪਾਈ ਜਾ ਸਕਦੀ ਹੈ?
ਉਹੀ ਲੈਕ ਆਫ ਨੌਲੇਜ, ਨੌਲੇਜ ਨਹੀਂ।
ਇਹ ਤਾਂ ਹੈ।
ਅਸੀਂ ਦਸਤਾਰ ਤਾਂ ਸਿਰ ਤੇ ਬੰਨ ਲਈ, ਪਰ ਸਾਨੂੰ ਪਤਾ ਨਹੀਂ ਨਾ ਵੀ ਇਹ ਬੰਨੀ ਕਿਉਂ ਆ।
ਹੂੰ। ਬੰਨੀ ਕਿਉਂ ਆ?
ਕੋਈ ਸਮਾਂ ਸੀਗਾ ਜਦੋਂ ਔਰੰਗਜ਼ੇਬ ਕਹਿੰਦਾ ਸੀਗਾ ਵੀ ਯਾਰ ਮੈਂ ਕਿਸੇ ਦੇ ਸਿਰਾਂ ਤੇ ਤਾਜ ਨਹੀਂ ਰਹਿਣ ਦੇਣਾ।
ਹੂੰ। ਹੂੰ।
ਮਹਾਰਾਜ ਨੇ ਸਾਨੂੰ ਦਸਤਾਰੀਆਂ ਦਿੱਤੀਆਂ।
ਹੂੰ।
ਸਰਦਾਰੀਆਂ ਦਿੱਤੀਆਂ ਮਹਾਰਾਜ ਨੇ, ਬੰਨੋ ਕਹਿੰਦੇ ਸਿਰਾਂ ਤੇ, ਦੇਖਦੇ ਆ ਕੌਣ ਰੋਕਦਾ।
ਸਹੀ ਗੱਲ, ਸਹੀ ਗੱਲ ਆ।
ਉਹ ਕਹਿੰਦਾ ਮੈਂ ਕਿਸੇ ਨੂੰ ਕੋਈ ਸਾਜ਼ ਨਹੀਂ ਵਜਾਉਣ ਦੇਣਾ, ਮਹਾਰਾਜ ਨੇ ਨਗਾੜਾ ਦੇਤਾ। ਉਹ ਕਹਿੰਦਾ ਢੋਲਕੀਆਂ ਨਹੀਂ ਵੱਜਣ ਦੇਣੀਆਂ, ਢੋਲ ਨਹੀਂ ਵੱਜਣ ਦੇਣੇ, ਮਹਾਰਾਜ ਨੇ ਨਗਾੜਾ ਦੇਤਾ ਵੀ ਢੋਲਕੀਆਂ ਛੈਣੇ ਤਾਂ ਬਹੁਤ ਥੋੜੀ ਗੱਲ ਹੈ, ਮਹਾਰਾਜ ਨੇ ਨਗਾੜੇ ਦਿੱਤੇ ਸਾਨੂੰ।
ਸਹੀ ਗੱਲ ਆ। ਨਗਾੜੇ ਵੱਜਣ। ਇਹ ਤਾਂ ਹੈ, ਸਹੀ ਗੱਲ ਆ। ਹੂੰ
ਯਾਰ ਇਹ ਚੀਜ਼ਾਂ ਸੋਚਦੇ ਨਹੀਂ ਨਾ ਅਸੀਂ, ਬਸ ਪੱਗਾਂ, ਯਾਰ ਉਹ ਬੰਦਾ ਪੱਗ, ਮੈਂ ਤਾਂ ਮੋਰਨੀ ਪੱਗ ਸਿੱਖਣੀ ਆ, ਮੈਂ ਤਾਂ ਨਿੱਕੂ ਸਟਾਈਲ ਸਿੱਖਣਾ, ਮੈਂ ਤਾਂ ਦਲਜੀਤ ਸਟਾਈਲ ਸਿੱਖਣਾ, ਮੈਂ ਤਾਂ ਸਰਤਾਜ ਵਾਲੀ ਬੰਨਣੀ, ਜੱਸੜ ਵਾਲੀ ਬੰਨਣੀ ਆ ਪੱਗ।
ਹੂੰ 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 ਹੂੰ।
ਕੋਈ ਇਹ ਕਿਉਂ ਨਹੀਂ ਕਹਿੰਦਾ ਵੀ ਮੈਂ ਪੱਗ ਤਾਂ ਬੰਨਣੀ ਆ ਕਿਉਂਕਿ ਇਹ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਆ।
ਸਹੀ ਗੱਲ ਆ। ਅੱਛਾ, ਇੱਕ ਸਵਾਲ ਸੀਗਾ ਮੇਰਾ ਵੀ ਜਿਵੇਂ ਆਪਾਂ ਕਹਿੰਦੇ ਨਾ, ਮੈਂ ਕਿਤੇ ਸੁਣਿਆ ਵੀ ਕਹਿੰਦੇ ਵੀ ਅੰਗਰੇਜ਼ਾਂ ਦਾ ਵੀ ਕੋਈ ਇਹਦੇ ਵਿੱਚ ਹੱਥ ਹੈਗਾ ਵੀ ਪੱਗ ਦੇ ਨਾਲ ਕੋਈ।
ਬਿਲਕੁਲ ਬਿਲਕੁਲ ਬਾਈ। ਸੋਨੂੰ ਬਾਈ ਇਹ ਵੀ ਵੱਡਾ ਸਵਾਲ ਹੈ।
ਹਾਂਜੀ।
ਦੇਖੋ ਆਪਾਂ ਸਾਰੇ ਜਾਣਦੇ ਆ ਵੀ ਸਾਨੂੰ ਸਰਦਾਰੀਆਂ ਮਹਾਰਾਜ ਨੇ ਦਿੱਤੀਆਂ ਹਨਾ, ਪਰ ਜਿਹੜੀ ਆਹ ਪੱਗ ਦੀ ਦਿੱਖ ਆ ਨਾ, ਜਿਹੜੀ ਆ ਇੱਥੋਂ ਆਪਾਂ 50 ਬਣਾਉਂਦੇ ਆ ਤੇ ਆਹ ਪੱਗ ਹਨਾ, ਇਹ ਅੰਗਰੇਜ਼ਾਂ ਦੇ ਸਮੇਂ ਆਈ ਆ।
ਬਿਲਕੁਲ। ਹੂੰ ਹੂੰ ਹੂੰ। ਅੱਛਾ ਜੀ।
ਇਹ ਸਟਾਈਲ ਜਿਹੜਾ ਅੰਗਰੇਜ਼ਾਂ ਦੇ ਸਮੇਂ ਆਇਆ।
ਅੱਛਾ ਜੀ।
ਉਹ ਕਿਵੇਂ ਆਇਆ? ਜਦੋਂ ਬ੍ਰਿਟਿਸ਼ ਸਰਕਾਰ ਸੀ, ਸਿੱਖ ਰੈਜੀਮੈਂਟ ਉਹਦੇ ਵਿੱਚ ਸੀ,
ਹਾਂਜੀ। ਬਿਲਕੁਲ।
ਸਿੱਖ ਰੈਜੀਮੈਂਟ ਕਹਿ ਲਓ ਜਾਂ ਹੋਰ ਟੁਕੜੀਆਂ ਸਿੱਖਾਂ ਦੀਆਂ ਹਨਾ, ਉਹ ਕੀ ਹੁੰਦਾ ਸੀਗਾ, ਹੈਲਮਟ ਨਹੀਂ ਸੀ ਪਾਉਂਦੇ।
ਅੱਛਾ ਜੀ।
ਉਹ ਕਹਿੰਦੇ ਵੀ ਅਸੀਂ ਪੱਗਾਂ ਹੀ ਬੰਨਣੀਆਂ।
ਠੀਕ ਹੈ।
ਉਹ ਕਹਿੰਦੇ ਵੀ ਜੇ ਤੁਸੀਂ ਪੱਗਾਂ ਬੰਨਣੀਆਂ ਤਾਂ ਵੱਡੀਆਂ ਬੰਨੋ, ਵੀ ਜਿਹਦੇ ਨਾਲ ਤੁਹਾਡੇ ਤੇ ਵਾਰ ਹੋਵੇ ਤੇ ਤੁਹਾਡੇ ਸਿਰ ਦਾ ਨੁਕਸਾਨ ਨਾ ਹੋਵੇ।
ਹੂੰ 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 ਹੂੰ
ਹੁਣ ਅੱਧੇ ਤਾਂ ਪੱਗਾਂ ਲੱਗ ਗਏ ਵੱਡੀਆਂ ਬੰਨਣ, ਅੱਧੇ ਛੋਟੀਆਂ ਬੰਨਦੇ ਸੀ।
ਹੂੰ ਹੂੰ
ਉਹ ਕਹਿੰਦੇ ਵੀ ਸਾਨੂੰ ਪਤਾ ਕਿਵੇਂ ਲੱਗੂਗਾ ਵੀ ਤੁਸੀਂ ਥੱਲੇ ਪੱਗ ਬੰਨੀ ਆ, ਵੱਡੀ ਆ ਜਾਂ ਛੋਟੀ ਆ।
ਹੂੰ।
ਉਹਨਾਂ ਨੇ ਫਿਰ ਥੱਲੇ ਇੱਕ ਬੇਸ ਟਾਈਪ ਨਾ ਪੱਗ ਬਣਾਉਣੀ ਸ਼ੁਰੂ ਕਰਤੀ।
ਅੱਛਾ।
50 ਜਾਂ ਮੰਨ ਲਾ ਜੇ ਕੋਈ ਬੰਦਾ 10 ਮੀਟਰ ਦੀ ਪੱਗ ਬੰਨਦਾ ਤਾਂ 5 ਮੀਟਰ ਦਾ ਥੱਲੇ ਬੇਸ ਬੰਨਣਾ ਉਹਨੂੰ ਲਾਜ਼ਮੀ ਕਰਤਾ।
ਬਿਲਕੁਲ। ਅੱਛਾ।
ਇਹ 50 ਤਾਂ ਕਹਿੰਦੇ ਇਹਨੂੰ 50। ਹੁਣ ਤਾਂ ਆਪਾਂ ਲੀਰਾਂ ਜੀਆਂ ਬੰਨ ਲੈਂਦੇ ਆ ਨਾ, ਉਹਨੂੰ 50 ਕਹਿੰਦੇ ਆ।
ਓਕੇ ਓਕੇ।
50 ਦਾ ਮਤਲਬ ਹੁੰਦਾ ਸੀ ਵੀ ਪੱਗ ਦਾ ਅੱਧਾ ਹਿੱਸਾ ਉਹ ਥੱਲੇ ਪਹਿਲੇ ਬੰਨਣਾ।
ਅੱਧਾ ਹਿੱਸਾ। Okay okay. ਮੈਂ ਨਾ ਕਾਲਜ ਟਾਈਮ ਦੇ ਵਿੱਚ ਵੀ ਦੇਖਿਆ ਆਪਣੇ ਤੇ ਹੁਣ ਵੀ ਡੇਲੀ ਦੇਖਦੇ ਹਾਂ ਆਪਾਂ ਜਦੋਂ ਕਿਤੇ ਵੀ ਮਾਰਕੀਟ ਵਿੱਚ ਲੰਘਦੇ ਹਾਂ ਹਨਾ, ਵੀ ਜਿਹੜੀ ਅੱਜ ਦੀ ਜਨਰੇਸ਼ਨ ਆ ਬਾਈ ਜੀ, ਉਹ ਜਿਹੜੇ ਸਰਦਾਰ ਮੁੰਡੇ ਨੇ ਬਾਈ, ਉਹ ਕੁੜੀਆਂ ਪਿੱਛੇ ਗੇੜੇ ਮਾਰਦੇ ਵੀ ਦੇਖੇ ਆ। ਸਾਰੇ ਨਹੀਂ, ਸਾਰੇ ਨਹੀਂ ਮੈਂ ਕਹਿੰਦਾ, ਪਰ ਜ਼ਿਆਦਾਤਰ ਦੇਖਿਆ ਜਾਂਦਾ ਯਾਰ।
ਹੂੰ।
ਠੀਕ ਹੈ।
ਬਈ ਮੈਂ ਨਾ ਇਸ ਚੀਜ਼ ਤੇ ਇੱਕ ਲਾਈਨ ਲਿਖੀ ਸੀਗੀ ਵੀ ਰੱਖਿਓ ਸਟਾਈਲ ਜਿਹੜਾ ਮਰਜ਼ੀ ਦਸਤਾਰ ਦਾ, ਪੱਗਾਂ ਦੇ ਬੜੇ ਸਟਾਈਲ ਚੱਲ ਗਏ ਹਨਾ, ਬੰਨੋ ਜੀ ਮੁਬਾਰਕ ਹੈ।
ਹਾਂਜੀ। ਹੂੰ ਹੂੰ।
ਰੱਖਿਓ ਸਟਾਈਲ ਜਿਹੜਾ ਮਰਜ਼ੀ ਦਸਤਾਰ ਦਾ, ਉੱਚਾ ਸੁੱਚਾ ਹੋਵੇ ਪਰ ਬੰਦਾ ਕਿਰਦਾਰ ਦਾ, ਬੰਨ ਕੇ ਜੇ ਪੱਗਾਂ ਲਾਉਣੀਆਂ ਨੇ ਗੇੜੀਆਂ, ਪੱਗ ਬੰਨੇ ਦਾ ਨਹੀਂ ਫਾਇਦਾ ਜੇ ਕੁੜੀਆਂ ਹੀ ਛੇੜੀਆਂ।
ਹਾਂਜੀ। ਬਿਲਕੁਲ ਸਹੀ ਗੱਲ ਆ।
ਕਿਸੇ ਸਮੇਂ ਅਸੀਂ ਜਾਣੇ ਜਾਂਦੇ ਸੀਗੇ ਵੀ ਅਸੀਂ ਪੱਗਾਂ ਵਾਲੇ ਆ ਗਏ, ਹੁਣ ਅਸੀਂ ਸੇਫ ਹਾਂ।
ਹੂੰ। ਹੂੰ।
ਪਰ ਹੁਣ ਅਸੀਂ ਗਾਣਿਆਂ 'ਚ ਖੁਦ ਕਹੀ ਜਾਂਦੇ ਹਾਂ ਵੀ ਆ ਗਏ ਪੱਗਾਂ ਪੋਚਵੀਆਂ ਵਾਲੇ, ਰਹੀ ਪੱਚ ਕੇ ਨੀ ਰੰਗਲੇ ਦੁਪੱਟੇ ਵਾਲੀਏ।
ਬਿਲਕੁਲ।
ਬੰਦਾ ਸਿੰਘ ਬਹਾਦਰ ਬਾਰੇ ਪੜ੍ਹੋ।
ਬਿਲਕੁਲ।
ਉਹ ਬੰਦਾ ਸਿੰਘ ਬਹਾਦਰ ਯਾਰ ਬੈਰਾਗੀ ਬੰਦਾ, ਜਿਹੜਾ ਇੱਕ ਹੀਰਨ ਦੇ ਮਰਨ ਤੇ ਵੀ ਆਪਣਾ ਸਾਰਾ ਕੁਝ ਤਿਆਗ ਕੇ ਜੰਗਲਾਂ 'ਚ ਚਲੇ ਗਿਆ ਸੀ।
ਬਿਲਕੁਲ ਜੀ, ਬਿਲਕੁਲ। ਸਹੀ ਗੱਲ ਹੈ ਜੀ, ਬਿਲਕੁਲ।
ਉਹ ਬੰਦਾ, ਉਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸੰਪਰਕ ਦੇ ਵਿੱਚ ਆਇਆ, ਜਦੋਂ ਉਹਨੂੰ ਪਤਾ ਲੱਗਿਆ ਵੀ ਯਾਰ ਤੂੰ ਇੱਕ ਹਿਰਨ ਦੇ ਮਰੇ ਤੇ ਸੰਨਿਆਸ ਲੈ ਲਿਆ ਤੇ ਦੁਨੀਆ ਤੇ ਇੰਨਾ ਕਤਲੇਆਮ ਹੋ ਰਿਹਾ, ਉਹਦਾ ਬਦਲਾ ਕੌਣ ਲਊਗਾ?
ਹੂੰ। ਹੂੰ। ਹੂੰ ਹੂੰ, ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ।
ਉਹ ਜਦੋਂ ਉਹਨੇ ਇਤਿਹਾਸ ਪੜ੍ਹਿਆ, ਜਦੋਂ ਦੇਖਿਆ ਵੀ ਸਾਡੇ ਨਾਲ ਹੋ ਕੀ ਰਿਹਾ, ਉਹ ਬੰਦਾ ਸਿੰਘ ਬਹਾਦਰ ਬਣ ਗਿਆ।
ਹੂੰ ਹੂੰ ਹੂੰ, ਸਹੀ ਗੱਲ ਆ, ਬਿਲਕੁਲ।
ਬੰਦਾ ਆਟੋਮੈਟਿਕਲੀ ਫਿਰ ਇਹਨਾਂ ਚੀਜ਼ਾਂ ਨਾਲ ਜੁੜਦਾ ਜਦੋਂ ਇਤਿਹਾਸ ਦੇ ਨਾਲ ਬੰਦਾ ਜਾਣੂ ਹੁੰਦਾ।
ਜੁੜਦਾ ਬਾਈ ਜੀ, ਜੁੜਦਾ। ਹੂੰ ਹੂੰ ਬਾਈ, ਸਹੀ ਗੱਲ ਹੈ।
ਕਿਤਾਬਾਂ ਪੜ੍ਹਨੀਆਂ ਬਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰੇ ਹਿਸਾਬ ਦੇ ਨਾਲ ਕਿਤਾਬਾਂ ਪੜ੍ਹੋ, ਇਤਿਹਾਸਿਕ ਕਿਤਾਬਾਂ ਪੜ੍ਹੋ, ਚੰਗੀਆਂ ਕਿਤਾਬਾਂ ਪੜ੍ਹੋ, ਇਤਿਹਾਸ ਦੇ ਨਾਲ ਰਿਲੇਟਡ ਕਿਤਾਬਾਂ ਪੜ੍ਹੋ, ਪਰ ਉਹ ਪੜ੍ਹੋ ਜਿਹਨਾਂ ਦੇ ਵਿੱਚ ਸੱਚਾ ਇਤਿਹਾਸ ਲਿਖਿਆ ਹੋਇਆ।
ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਤੁਹਾਨੂੰ ਇੱਦਾਂ ਦੀਆਂ ਕਿਤਾਬਾਂ ਵੀ ਬਹੁਤ ਅੱਜ ਮਿਲ ਰਹੀਆਂ ਜਿਹਨਾਂ ਵਿੱਚ ਮਿਥਿਹਾਸ ਲਿਖਿਆ ਹੋਇਆ।
ਹੂੰ ਹੂੰ ਹੂੰ।
ਮੈਂ ਜੇ ਗੱਲ ਕਰ ਲਵਾਂ, ਜਦੋਂ ਆਪਾਂ ਕਿਤਾਬਾਂ 'ਚ ਪੜ੍ਹਿਆ ਕਰਦੇ ਸੀਗੇ, ਇਤਿਹਾਸ ਦੀਆਂ ਕਿਤਾਬਾਂ 'ਚ, ਉਹਦੇ ਵਿੱਚ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਦਾ ਵੀ ਜ਼ਿਕਰ ਮਿਲਦਾ ਸੀ।
ਹੂੰ। ਮਿਲਦਾ ਸੀ ਬਾਈ ਜੀ।
ਠੀਕ ਹੈ ਨਾ? ਉਹਦੇ ਵਿੱਚ Punjab ਤੇ ਕਿਹਨਾਂ ਕਿਹਨਾਂ ਨੇ ਚੜ੍ਹਾਈ ਕੀਤੀ, ਕਿੰਨੀ ਵਾਰ ਚੜ੍ਹਾਈ ਕੀਤੀ ਤੇ ਕਿਹਨਾਂ ਨੇ ਭਾਜੜਾਂ ਪਵਾਈਆਂ ਸੀ, ਉਹਦੇ ਬਾਰੇ ਲਿਖਿਆ ਹੁੰਦਾ ਸੀ।
ਸਹੀ ਗੱਲ ਆ। ਉਹਦੇ ਬਾਰੇ ਲਿਖਿਆ ਹੁੰਦਾ। ਮੈਂ ਨਾ ਅਸਲ ਦੇ ਵਿੱਚ ਮੈਂ 10th ਤੱਕ ਨਾ ਜਵਾਕਾਂ ਨੂੰ ਟਿਊਸ਼ਨ ਪੜ੍ਹਾਉਂਦਾ ਰਿਹਾ।
ਹੂੰ।
ਜਿਹੜੀਆਂ ਕਿਤਾਬਾਂ ਤਾਂ ਆਪਾਂ ਪੜ੍ਹਦੇ ਸੀਗੇ, ਉਹਨਾਂ ਵਿੱਚ ਉਹ ਚੀਜ਼ਾਂ ਹੈਗੀਆਂ ਸੀਗੀਆਂ, ਪਰ ਅੱਜ ਉਹ ਚੀਜ਼ਾਂ ਨਹੀਂ ਹੈਗੀਆਂ ਬਾਈ। ਬਹੁਤ ਕੁਝ ਗਾਇਬ ਹੋ ਗਿਆ। ਬਹੁਤ ਕੁਝ ਗਾਇਬ ਹੋ ਗਿਆ ਬਾਈ ਉਹਦੇ ਵਿੱਚ।
ਧਿਆਨ ਦੇਣ ਦੀ ਲੋੜ ਹੈ ਇਹਨਾਂ ਚੀਜ਼ਾਂ ਵੱਲ ਵੀ।
ਅੱਛਾ ਬਾਈ, ਇੱਕ ਸਵਾਲ ਹੋਰ ਕਰ ਸਕਦੇ ਹਾਂ?
ਬਿਲਕੁਲ ਬਿਲਕੁਲ ਬਾਈ।
ਮੈਂ ਨਾ ਕਈ ਵਾਰੀ ਕੋਈ ਆਪਾਂ ਨਾ ਕੋਈ ਫਿਲਮ ਦੇਖ ਲੈਂਦੇ ਹਾਂ ਮੰਨ ਲਓ, ਜਾਂ ਕੁਝ ਵੀ ਕੋਈ ਆਪਣਾ ਸੌਰੀ ਗਾਣਾ ਦੇਖ ਲੈਂਦੇ ਹਾਂ, ਕੋਈ ਗਾਣੇ ਦੀ ਵੀਡੀਓ ਜਾਂ ਫਿਲਮ ਦੀ ਵੀਡੀਓ ਹਨਾ ਦੇਖ ਲੈਂਦੇ ਹਾਂ ਆਪਾਂ। ਉਹਦੇ ਵਿੱਚ ਸੀਨ ਕੀ ਹੁੰਦਾ, ਲੜਾਈ ਹੋ ਗਈ ਜਾਂ ਕੁਝ ਵੀ ਕੋਈ ਮਾੜੀ ਮੋਟੀ ਗੱਲਬਾਤ ਹੋ ਗਈ, ਮੰਨ ਲਓ ਕਿਸੇ ਖੇਤਾਂ 'ਚ ਲੜਾਈ ਹੋ ਗਈ, ਵੱਟ ਦਾ ਰੌਲਾ ਹੋ ਗਿਆ।
ਹੂੰ ਹੂੰ।
ਠੀਕ ਹੈ, ਉਹ ਫਿਲਮ ਦੇ ਵਿੱਚ ਕੀ ਹੁੰਦਾ ਬਾਈ ਜੀ, ਇੱਕ ਦੂਜੇ ਦੀਆਂ ਪੱਗਾਂ ਉਤਰ ਜਾਂਦੀਆਂ ਨੇ। ਤੇ ਉਹ ਮੈਨੂੰ ਇਹ ਚੀਜ਼ ਲੱਗਦੀ ਹੁੰਦੀ ਹੈ ਵੀ ਯਾਰ ਵੀ ਪ੍ਰੋਡਿਊਸਰ ਜਾਂ ਡਾਇਰੈਕਟਰ ਹਨਾ ਕਿਵੇਂ, ਮਤਲਬ ਮੈਨੂੰ ਇਹ ਲੱਗਦਾ ਹੁੰਦਾ ਵੀ ਯਾਰ ਇਹ ਗਲਤ ਹੋ ਰਿਹਾ, ਵੀ ਇਹ ਚੀਜ਼ ਦਾ ਯੂਜ਼ ਗਲਤ ਕਰ ਰਹੇ ਨੇ ਯਾਰ। ਪੱਗ ਉਤਰਨੀ ਬਹੁਤ ਵੱਡੀ ਗੱਲ ਆ ਬਾਈ ਜੀ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਇਹ।
ਬਿਲਕੁਲ ਬਿਲਕੁਲ ਬਾਈ, ਉਹਦਾ ਸਰਤਾਜ ਦਾ ਗਾਣਾ ਆਇਆ ਸੀਗਾ ਵੀ ਦੁਸ਼ਮਣ ਵੀ ਹੋਵੇ ਭਾਵੇਂ ਦਸਤਾਰ ਕਦੇ ਨਹੀਂ ਲਾਈ।
ਹੁਣ ਭਾਵੇਂ ਦਸਤਾਰ ਕਦੇ ਨਹੀਂ ਲਾਹੀ ਦੀ, ਪਰ ਇਹ ਫਿਲਮਾਂ ਦੇ ਵਿੱਚ ਦੇਖਿਆ ਜਾਂਦਾ ਵੱਟਾਂ ਪਿੱਛੇ ਬਾਈ ਜੀ ਇਹ ਚੀਜ਼ਾਂ ਹੋ ਜਾਂਦੀਆਂ ਨੇ।
ਦਸਤਾਰ ਦਾ ਬਹੁਤ ਵੱਡਾ ਕਿਰਦਾਰ ਹੈ।
ਤੇ ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਮੈਨੂੰ ਤਾਂ ਇਹ ਵਧੀਆ ਨਹੀਂ ਲੱਗਦੀ ਗੱਲ ਯਾਰ, ਮੈਨੂੰ ਸਹੀ ਨਹੀਂ ਲੱਗੀ ਇਹ ਗੱਲ।
ਬਿਲਕੁਲ ਬਿਲਕੁਲ ਗਲਤ ਆ ਬਾਈ। ਪਤਾ ਦੇਖੋ, ਇਹ ਚੀਜ਼ ਫਿਲਮਾਂ ਦੇ ਵਿੱਚ ਵੀ ਦਿਖਾਈ ਜਾਂਦੀ ਹੈ ਤੇ ਰਿਐਲਿਟੀ ਦੇ ਵਿੱਚ ਵੀ ਹੁੰਦੀ ਹੈ। ਫਿਲਮਾਂ ਦੇ ਵਿੱਚ ਉਹੀ ਕੁਝ ਦੇਖਣ ਨੂੰ ਮਿਲਦਾ ਜਿਹੜਾ ਕੁਝ ਆਪਾਂ ਰਿਐਲਿਟੀ ਦੇ ਵਿੱਚ ਕੀਤਾ ਹੁੰਦਾ।
ਬਿਲਕੁਲ।
ਕਿਤੇ ਨਾ ਕਿਤੇ ਪੱਗਾਂ ਲੱਥੀਆਂ ਹੋਣਗੀਆਂ ਤਾਂ ਪ੍ਰੋਡਿਊਸਰ ਦੇ ਮਨ ਵਿੱਚ ਆਇਆ ਹੋਣਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਹਾਂ, ਇਹ ਸਵਾਲ ਆਉਂਦਾ ਮਨ ਦੇ ਵਿੱਚ।
ਸਮਝਦੇ ਹੋ ਨਾ ਗੱਲ ਨੂੰ? ਇਹ ਚੀਜ਼ ਸਾਨੂੰ ਖੁਦ ਨੂੰ ਸੋਚਣੀ ਚਾਹੀਦੀ ਆ ਵੀ ਯਾਰ ਭਾਵੇਂ ਕੋਈ ਦੁਸ਼ਮਣ ਵੀ ਆ ਨਾ, ਉਹਦੇ Pagg ਤੁਹਾਡੇ ਦੁਸ਼ਮਣ ਦੇ ਨਹੀਂ ਬੰਨੀ ਹੋਈ, ਉਹ Pagg ਮਹਾਰਾਜ ਦੀ ਦਿੱਤੀ ਹੋਈ ਆ।
ਸਹੀ ਗੱਲ ਹੈ।
ਤੁਸੀਂ ਉਹਦੇ ਨਾਲ ਲੜੋ, ਭਿੜੋ, ਜੋ ਮਰਜ਼ੀ ਕਰੋ, ਪਰ ਕੋਸ਼ਿਸ਼ ਕਰੋ ਵੀ ਉਹਦੀ ਦਸਤਾਰ ਨੂੰ ਹੱਥ ਨਾ ਪਾਈਏ, ਉਹਦੇ ਕੇਸਾਂ ਨੂੰ ਹੱਥ ਨਾ ਪਾਈਏ।
ਹੂੰ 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 ਬਿਲਕੁਲ। ਤੇ ਮੈਨੂੰ ਨਾ ਬਾਈ ਜੀ ਤੁਹਾਡੇ ਨਾਲ ਅੱਜ ਗੱਲ ਕਰਕੇ ਮੇਰੇ ਬਹੁਤ ਸਵਾਲਾਂ ਦੇ ਜਵਾਬ ਮਿਲੇ ਨੇ। ਬਾਕੀ ਤੁਸੀਂ ਸਾਰੇ ਦਰਸ਼ਕ ਕਮੈਂਟਾਂ ਦੇ ਵਿੱਚ ਦੱਸਿਓ ਵੀ ਸਾਡੇ ਇਹ ਵਿਚਾਰ ਤੁਹਾਨੂੰ ਕਿਵੇਂ ਲੱਗੇ। ਠੀਕ ਹੈ, ਬਾਈ ਉਹਨਾਂ ਨਾਲ ਗੱਲਬਾਤ ਕੀਤੀ ਆਪਾਂ, ਕੀ ਤੁਸੀਂ ਸਹਿਮਤ ਹੋ ਇਹ ਗੱਲਾਂ ਨਾਲ? ਠੀਕ ਹੈ, ਬਾਕੀ ਆਪਣੇ ਆਪਣੇ ਵਿਚਾਰ ਦਿਓ। ਹਾਂ ਜੀ, ਸਤਿ ਸ੍ਰੀ ਅਕਾਲ।